ਜਿੰਦਾਬਾਦ! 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 ਭਾਰਤ ਦੀਆਂ ਸਮੂਹ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤ ਦੀਆਂ ਸਮੂਹ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕਿਰਤੀਆਂ ਕਾਮਿਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਹ ਸਰਕਾਰਾਂ ਕਰਦੀਆਂ ਕੀ?
ਕੇਜਰੀਵਾਲ ਨੇ ਇੱਥੇ ਲੁਧਿਆਣੇ ਵਿੱਚ ਤਰਨਤਾਰਨ ਨਾਲ ਮੀਟਿੰਗ ਕੀਤੀ ਆ ਔਰ ਉਸ ਤੋਂ ਪਹਿਲਾਂ ਪੱਚੀ ਫਰਵਰੀ ਨੂੰ ਭਗਵੰਤ ਮਾਨ ਨਾਲ ਤਰਨਤਾਰਨ ਮੀਟਿੰਗ ਕੀਤੀ ਆ ਕਿ ਜੇ ਸਾਡਾ ਸਾਥ ਦਿੰਦੇ ਹੋ, ਜੇ ਸਾਡੇ ਕੋਲੋਂ ਪੈਸਾ ਜਾਂਦੇ ਹੋ, ਤਾਂ ਦੋਨੋਂ ਬਾਰਡਰ ਖੋਲ੍ਹੇ ਜਾਣ। ਕਿਸਾਨ ਅੰਦੋਲਨ ਜਿਹੜਾ।
ਵੱਖ ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਆਪ ਸਭ ਨੂੰ ਮੇਰੇ ਵੱਲੋਂ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਥੋੜਾ ਜਿਹਾ ਆਪਾਂ ਉਸ ਵਾਸਤੇ ਮਾਹੌਲ ਬਣਾਈਏ। ਜਬਰ ਵਿਰੋਧੀ ਦਿਹਾੜਾ, ਇਸ ਰੋਸ ਦੇ ਵਿੱਚ ਆਪਾਂ ਡੀਸੀ ਦਫ਼ਤਰ ਗੁਰਦਾਸਪੁਰ ਦੇ ਵਿੱਚ ਬੈਠੇ ਆ ਔਰ ਤਕਰੀਬਨ ਇੱਕ ਘੰਟੇ ਦਾ ਸਮਾਂ ਹੋਰ ਰਹਿ ਗਿਆ ਬਕਾਇਆ। ਪ੍ਰਸ਼ਾਸਨ ਨੂੰ ਇਹ ਨਾ ਲੱਗੇ ਵੀ ਤਿੰਨ ਚਾਰ ਘੰਟੇ ਵਾਸਤੇ ਆਏ ਆ ਤੇ ਅਖੀਰਲਾ ਸਮਾਂ ਬਸ ਇਹ ਰੌਲੇ ਗੋਲੇ ਦੇ ਵਿੱਚ ਕੱਢ ਕੇ ਚੱਲ ਜਾਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਮੈਂ ਇੱਕ ਦੋ ਨਾਅਰੇ ਲਾਉਣਾ, ਸਾਰੇ ਜਿੰਨੇ ਦੇ ਕੋਲ ਝੰਡੇ ਨੇ, ਜਿੱਥੇ ਵੀ ਬੈਠੇ ਨੇ, ਆਪਣੇ ਝੰਡੇ ਉੱਪਰ ਨੂੰ ਕਰ ਲਓ। ਇੱਕ ਬੁਲੰਦ ਆਵਾਜ਼ ਦੇ ਵਿੱਚ ਇਹਦਾ ਜਵਾਬ ਦੇਣਾ। ਇਹ ਲੜਾਈ ਬਹੁਤ ਵੱਡੀ ਆ, ਦੋ ਧਿਰਾਂ ਦੀ ਲੜਾਈ ਆ, ਸਥਾਪਤ ਧਿਰ ਤੇ ਕਿਰਤੀ ਲੋਕਾਂ ਦੀ। ਭਾਰਤ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕਤੰਤਰ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਾਨਾਸ਼ਾਹੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਰਤੀਆਂ ਕਾਮਿਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੋਲੇ ਸੋ ਨਿਹਾਲ। ਅੱਜ ਅਸੀਂ ਇਕੱਤਰ ਹੋਏ ਹਾਂ ਡੀਸੀ ਦਫ਼ਤਰ ਗੁਰਦਾਸਪੁਰ ਦੇ ਵਿੱਚ ਇੱਕ ਬਹੁਤ ਵੱਡੀ ਲੜਾਈ ਨੂੰ ਲੈ ਕੇ। ਅਜੇ ਸ਼ੁਰੂਆਤ ਹੋਈ ਆ, ਕਿਉਂਕਿ ਇਹ ਉਹ ਜਮਾਤ ਆ ਜਿਹੜੀ ਕਦੇ ਹਾਰਦੀ ਨਹੀਂ, ਜਾਂ ਜਿੱਤਦੀ ਆ ਜਾਂ ਸਿੱਖਦੀ ਆ। ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਇਹਨਾਂ ਮਹਾਨ ਯੋਧਿਆਂ ਨੇ ਔਰ ਸੰਘਰਸ਼ ਦੇ ਵਿੱਚੋਂ ਉਹ ਸਿੱਖ ਕੇ ਆਏ ਆ। ਸਿੱਖਿਆ ਕੀ ਆ? ਇਸ ਲੜਾਈ ਦਾ ਨਵੇਂ ਸਿਰੇ ਤੋਂ ਆਗਾਜ਼। ਅੱਜ ਦੀ ਤਰੀਕ ਦੇ ਵਿੱਚ ਪੰਜਾਬ ਜਿਹਨੂੰ ਖੇਤੀਬਾੜੀ ਸੂਬਾ ਕਿਹਾ ਜਾਂਦਾ, ਤਕਰੀਬਨ ਚੌਵੀ ਦੇ ਕਰੀਬ ਨੈਸ਼ਨਲ ਹਾਈਵੇ ਇੱਥੇ ਪ੍ਰੋਜੈਕਟ ਲੈ ਕੇ ਆ ਰਹੇ ਆ। ਪਹਿਲਾ ਸਵਾਲ ਇਹ ਪੁੱਛਣਾ ਬਣਦਾ ਵੀ ਇਹ ਖੇਤੀਬਾੜੀ ਸੂਬਾ ਜਾਂ ਇੱਕ ਟੂਰਿਸਟ ਪਲੇਸ ਆ ਜਾਂ ਉਹਨੂੰ ਹੱਬ ਬਣਾਉਣ ਵਾਲੇ ਪਾਸੇ ਤੁਰ ਪਏ ਆ? ਸਾਨੂੰ ਖੇਤੀ ਤੋਂ, ਸਾਡੀ ਆਮਦਨ ਖੇਤੀ ਤੋਂ ਆ ਕਿਸਾਨਾਂ ਦੀ। ਉਹਨਾਂ ਚੌਵੀ ਨੈਸ਼ਨਲ ਹਾਈਵੇ ਦਾ ਕੀ ਸਾਨੂੰ ਫਾਇਦਾ ਜਿਹੜੀਆਂ ਸੜਕਾਂ ਬਾਰਾਂ ਬਾਰਾਂ ਫੁੱਟ ਦੇ ਉੱਪਰ ਉੱਚੀਆਂ ਬਣਨਗੀਆਂ?
ਇਸ ਮੁੱਦਿਆਂ ਦੇ ਉੱਪਰ ਸਾਡੇ ਜਥੇਬੰਦੀਆਂ ਦੇ ਕਿਸਾਨ ਆਗੂ ਲੜ ਰਹੇ ਆ। ਇਹਦੇ ਵਿੱਚ ਮੇਰੀ ਇਹ ਉਮੀਦ ਆ ਬਾਕੀ ਸਾਰਿਆਂ ਨੂੰ ਵੀ ਇਸ ਨੈਸ਼ਨਲ ਹਾਈਵੇ ਦਾ ਮੁੱਦਾ ਜੋ ਪੰਜਾਬ ਨੂੰ ਬਰਬਾਦ ਕਰਨ ਲਈ ਲਿਆਂਦਾ ਇਹਨਾਂ ਨੇ, ਇਹ ਤੇ ਸ਼ਿਕਾਇਤ ਇਹ ਬੇਸ਼ੱਕ ਕਹਿ ਰਹੇ ਆ ਵੀ ਇਹ ਡਿਵੈਲਪਮੈਂਟ ਵਾਲੇ ਪਾਸੇ ਆ, ਪਰ ਸਾਨੂੰ ਲੱਗਦਾ ਵੀ ਇਹ ਬਰਬਾਦ ਕਰਨ ਵਾਲੇ ਪਾਸੇ ਤੋਰ ਰਹੇ ਆ ਪੰਜਾਬ ਨੂੰ। ਦੂਸਰਾ, ਇਸ ਲੜਾਈ ਤੋਂ ਬਾਅਦ ਇਹ ਲੜਾਈ ਦੇ ਵਿੱਚ ਇੱਕ ਪੱਚੀ ਤਰੀਕ ਤੋਂ ਛੱਬੀ ਤਰੀਕ ਦੇ ਵਿੱਚ ਲੜੀ ਇੱਕ ਅਮਰੀਕਾ ਤੋਂ ਡੈਲੀਗੇਟਸ ਭਾਰਤ ਦੇ ਵਿੱਚ ਆਏ ਆ, ਜਿਹੜੇ ਵਣਜ ਵਪਾਰ ਨੂੰ ਲੈ ਕੇ ਮਾਹਰ ਦੱਸੇ ਜਾ ਰਹੇ ਆ। ਉਹ ਜਿਹੜੇ ਸਾਡੇ ਮੰਤਰੀ ਆ, ਕੇਂਦਰੀ ਮੰਤਰੀ, ਉਹਨਾਂ ਦੇ ਨਾਲ ਮੀਟਿੰਗ ਚੱਲ ਰਹੀ ਆ। ਉਨੱਤੀ ਤਰੀਕ ਤੱਕ ਇੱਥੇ ਰਹਿਣਗੇ ਉਹ। ਦੋ ਤਰੀਕ ਤੱਕ ਦੀ ਭਾਰਤ ਨੂੰ ਡੈਡਲਾਈਨ ਦਿੱਤੀ ਅਮਰੀਕਾ ਨੇ ਵੀ ਸਾਡਾ ਜਿਹੜਾ ਵਪਾਰ ਆ, ਜਿਹੜੀਆਂ ਸਾਡੀਆਂ ਜਿਣਸਾਂ ਆ ਖੇਤੀ ਦੇ ਉੱਪਰ ਜਾਂ ਖਾਣ ਪੀਣ ਦੇ ਬੀਜ ਆ, ਉਹਨਾਂ ਦੇ ਉੱਪਰ ਟੈਕਸ ਫ੍ਰੀ ਕਰਦੇ ਜਾਂ ਨਾ ਮਾਤਰ ਕਰਦੇ। ਮੱਕੀ ਸਾਡੇ ਕੋਲ ਜਿਹੜੀ ਆਉਂਦੀ ਆ ਵਿਦੇਸ਼ਾਂ ਦੇ ਵਿੱਚੋਂ, ਖਾਸ ਕਰ ਅਮਰੀਕਾ ਤੋਂ, ਚਾਲੀ ਪਰਸੈਂਟ ਦੇ ਕਰੀਬ ਭਾਰਤ ਦੇ ਉੱਪਰ ਟੈਕਸ ਲਾਉਂਦਾ। ਪਰ ਇਹ ਜੇ ਸਾਰੀਆਂ ਜਿਣਸਾਂ ਫ੍ਰੀ ਕਰ ਦਿੱਤੀਆਂ ਗਈਆਂ ਤੇ ਤੁਸੀਂ ਆਪ ਸੋਚ ਲਓ ਵੀ ਤੁਹਾਡੀਆਂ ਫਸਲਾਂ ਦੀ ਰਾਖੀ ਕੌਣ ਕਰੂਗਾ? ਸੈਕਟਰੀ ਸਾਹਿਬ ਦਾ ਇਸ਼ਾਰਾ ਹੋ ਚੁੱਕਿਆ। ਬਾਕੀ ਮੈਂ ਆਪ ਸਭ ਦਾ ਤਹਿ ਦਿਲੋਂ ਧੰਨਵਾਦੀ ਆ। ਇੱਕ ਛੋਟਾ ਜਿਹਾ ਪ੍ਰਚਾਰਕ ਆ ਜੋ ਜਿੰਨੀ ਕੁ ਸਮਝ ਆਉਂਦੀ ਗਾ ਤੁਹਾਡੇ ਵਿੱਚ ਲੈ ਕੇ ਆਉਣਾ, ਪਰ ਜਿੰਨੇ ਵੀ ਮੇਰੇ ਆਗੂ ਸਾਹਿਬਾਨ, ਮੇਰੀਆਂ ਬੀਬੀਆਂ ਭੈਣਾਂ, ਬਜ਼ੁਰਗ ਬੈਠੇ ਨੇ, ਆਪ ਸਭ ਨੂੰ ਮੇਰੇ ਵੱਲੋਂ ਇੱਕ ਵਾਰ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।